ਦਸ ਕੁ ਸਿੰਘ ਸੀਗੇ ਜਿਹੜੇ ਬਾਣੇ 'ਚ ਵੀ ਸੀਗੇ ਤੇ ਸਿਵਲ ਵੀ ਸੀਗੇ, ਸ਼ਸਤਰ ਫੜੇ ਹੋਏ ਸੀ। ਉਹਨਾਂ ਨੂੰ ਕਹਿੰਦਾ ਵੀ ਜਾ ਇਹਨਾਂ ਨੂੰ ਬਾਹਰ ਕੱਢੋ ਸਾਰਿਆਂ ਨੂੰ, ਇਹ ਇਹਨਾਂ ਦੇ ਸ਼ਸਤਰ ਜਿਹੜੇ ਆ ਵੀ ਇੱਥੇ ਥਾਣੇ 'ਚ ਲੈ ਕੇ ਸ਼ਸਤਰ ਲੈ ਕੇ ਨਹੀਂ ਆਉਣੇ, ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੋ। ਜੋ ਕਿ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਦੇ ਇਸ ਚੀਜ਼ਾਂ ਨੂੰ, ਕਿਉਂਕਿ ਬਾਣੇ ਸਾਨੂੰ ਗੁਰੂ ਨੇ ਬਖਸ਼ੇ ਆ, ਸ਼ਸਤਰ ਸਾਨੂੰ ਗੁਰੂ ਨੇ ਬਖਸ਼ੇ ਆ, ਇਹਨਾਂ ਨੇ ਨਹੀਂ ਬਖਸ਼ੇ। ਇਸ ਕਰਕੇ ਇਹ ਬਿਲਕੁਲ ਨਿੰਦਣਯੋਗ ਆ। ਇੱਥੇ ਤਾਂ ਕਰਕੇ ਜਾਮ ਲਾ ਦਿੱਤਾ। ਇੱਥੇ ਆ ਕੇ ਮਾਫੀ ਮੰਗੇ, ਅਸੀਂ ਸਸਪੈਂਡ ਕਰਾਉਣਾ ਨਹੀਂ ਤੇ ਸਾਰਾ ਮੋਹਾਲੀ ਜਾਮ ਕਰਾਂਗੇ ਅਸੀਂ।
ਅੰਦਰ ਬਹਿ ਕੇ ਸਾਨੂੰ ਧੱਕੇ ਮਾਰਦਾ ਨਿਹੰਗ ਸਿੰਘਾਂ ਨੂੰ ਪੈਸੇ ਖਾ ਕੇ ਉਹ ਹੈ। ਉਹ ਬੰਦੇ ਸੱਟਾਂ ਵੱਜੀ, ਉਹਨਾਂ ਦਾ ਪਤਾ ਵੀ ਨਹੀਂ ਲੈਂਦਾ। ਜਿਹੜੇ ਬੰਦੇ ਦੇ ਰੁਪਈਏ ਖਾਦੇ ਨੇ ਉਹਨਾਂ ਦੇ ਉਹਨਾਂ ਦੇ ਪੱਕ ਕਰ ਰਿਹਾ ਉਹ ਹੈ।
ਆ ਬਾਬਾ ਜੀ, ਹੁਣ ਸਮਾਂ ਗਿਆ ਵਾਲਾ, ਕਿਸੇ ਨੂੰ ਬੋਲਣ ਨਹੀਂ ਦੇਣਾ ਜਿੰਨੀ ਟਾਈਮ ਮਰਜ਼ੀ ਹੋਏ
ਅਸੀਂ ਉਹਦੇ ਪਲਾ ਕੇ ਗਏ ਆ ਵਿਚਾਰੇ ਦੇ ਵੀ ਯਾਰ ਸੱਟਾਂ ਵੱਜੀਆਂ ਭਾਈ।
ਇਹ ਚੁਰਾਸੀ ਵਾਲਾ ਇਹਨਾਂ ਨੂੰ ਖੂਨ ਮੂੰਹ ਲੱਗਿਆ ਹੋਇਆ, ਇਹਨਾਂ ਨੇ ਸਭ ਪਤਾ ਕਿੱਧਰ ਬੰਦਾ ਦੱਬਣਾ, ਕਿੱਥੇ ਠਾਣਾ, ਕਿੱਥੇ ਐਨਕਾਊਂਟਰ ਕਰਨਾ, ਸਾਰਿਆਂ ਇਹਨਾਂ ਨੇ ਪੈਟਰਨ ਪਤਾ ਨੇ।
ਹੁਣ ਕਰਕੇ।
ਇਹ ਸਾਤੋਂ ਵੀ ਉਹੀ ਕਰਦੇ ਨੇ, ਇਹ ਚੁਰਾਸੀ ਵਾਲਾ ਕਾਂਡ ਕਰਨ ਨੂੰ ਫਿਰਦੇ ਆ।
ਇਹ ਮਾਮਲਾ ਗਿਆਰਾਂ ਫੇਸ ਥਾਣੇ ਅਸੀਂ ਗਏ ਸੀ ਕਿਸੇ ਕੰਮ ਦੇ ਬਦਲ। ਉੱਥੇ ਜਾ ਕੇ ਐਸਆਈ ਸੁਰਿੰਦਰ ਸਿੰਘ ਆ, ਉਹਨੂੰ ਬਿਲਕੁਲ ਤਮੀਜ਼ ਨਹੀਂ ਬੋਲਣ ਦੀ। ਉਹਨੇ ਮੇਰੇ ਨਾਲ ਘੱਟੋ ਘੱਟ ਦਸ ਕੁ ਸਿੰਘ ਸੀਗੇ ਜਿਹੜੇ ਬਾਣੇ 'ਚ ਵੀ ਸੀਗੇ ਤੇ ਸਿਵਲ ਵੀ ਸੀਗੇ, ਸ਼ਸਤਰ ਫੜੇ ਹੋਏ ਸੀ। ਉਹਨਾਂ ਨੂੰ ਕਹਿੰਦਾ ਵੀ ਜਾ ਇਹਨਾਂ ਨੂੰ ਬਾਹਰ ਕੱਢੋ ਸਾਰਿਆਂ ਨੂੰ, ਇਹ ਇਹਨਾਂ ਦੇ ਸ਼ਸਤਰ ਜਿਹੜੇ ਆ ਵੀ ਇੱਥੇ ਥਾਣੇ 'ਚ ਲੈ ਕੇ ਸ਼ਸਤਰ ਲੈ ਕੇ ਨਹੀਂ ਆਉਣੇ, ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੋ। ਜੋ ਕਿ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਦੇ ਇਸ ਚੀਜ਼ਾਂ ਨੂੰ, ਕਿਉਂਕਿ ਬਾਣੇ ਸਾਨੂੰ ਗੁਰੂ ਨੇ ਬਖਸ਼ੇ ਆ, ਸ਼ਸਤਰ ਸਾਨੂੰ ਗੁਰੂ ਨੇ ਬਖਸ਼ੇ ਆ, ਇਹਨਾਂ ਨੇ ਨਹੀਂ ਬਖਸ਼ੇ। ਇਸ ਕਰਕੇ ਇਹ ਬਿਲਕੁਲ ਨਿੰਦਣਯੋਗ ਆ। ਇੱਥੇ ਤਾਂ ਕਰਕੇ ਜਾਮ ਲਾ ਦਿੱਤਾ। ਇੱਥੇ ਆ ਕੇ ਮਾਫੀ ਮੰਗੇ, ਅਸੀਂ ਸਸਪੈਂਡ ਕਰਾਉਣਾ ਨਹੀਂ ਤੇ ਸਾਰਾ ਮੋਹਾਲੀ ਜਾਮ ਕਰਾਂਗੇ ਅਸੀਂ।
ਆਪਣੇ ਤੇ ਕੀ ਨਾਮ ਕੀ ਸੀ ਉਹਦਾ ਐਸਆਈ ਦਾ?
ASI Surinder Singh ਗਿਆਰਾਂ ਫੇਸ ਥਾਣੇ 'ਚ।
ਤੇ ਪਰ ਅੰਦਰ ਆਉਣ ਤੋਂ ਰੋਕ ਕਿਉਂ ਰਹੀ? ਕਿਉਂਕਿ ਪਬਲਿਕ ਦਾ ਥਾਣਾ ਹੈ, ਪਬਲਿਕ ਵਾਸਤੇ ਥਾਣਾ ਹੈ।
ਬਿਲਕੁਲ ਬਿਲਕੁਲ ਗੱਲ ਤੇ ਇਹ ਆ ਨਾ ਵੀ ਅਸੀਂ ਪਬਲਿਕਲੀ ਗਏ ਆ, ਪਬਲਿਕ ਦਾ ਥਾਣਾ ਹੈ। ਸ਼ਸਤਰ ਅਸੀਂ ਕੋਈ ਨਜਾਇਜ਼ ਥੋੜੀ ਇਹਨਾਂ ਨੇ ਤਲਵਾਰਾਂ ਜੋ ਵੀ ਅਸੀਂ ਰੱਖੀਆਂ, ਸਾਨੂੰ ਗੁਰੂ ਨੇ ਬਖਸ਼ੇ ਹੋਏ ਆ। ਕਿ ਜੇ ਅਸੀਂ ਉਹ ਵੀ ਨਹੀਂ ਆਪਣੇ ਰੱਖ ਸਕਦੇ, ਸਾਡੀ ਰਵਾਇਤ ਹੀ ਫਿਰ ਖਤਮ ਹੋ ਗਈ ਬਿਲਕੁਲ। ਜੇ ਅਸੀਂ ਸ਼ਸਤਰ ਨਹੀਂ ਰੱਖ ਸਕਦੇ ਤੇ ਫਿਰ ਅਸੀਂ ਸਾਡਾ ਵਿਰਸਾ ਕਿੱਧਰ ਨੂੰ ਜਾ ਰਿਹਾ, ਅਸੀਂ ਜਾ ਕਿੱਧਰ ਨੂੰ ਰਹੇ ਆ? ਪੰਜਾਬ ਦੇ ਵਿੱਚ ਸਾਡੇ ਨਾਲ ਇਹ ਹਾਲਾਤ ਹੋ ਰਹੇ ਆ ਤੇ ਬਾਹਰ ਕਿੱਥੇ ਕੀ ਕੀ ਹੋਊਗਾ?
ਪਰ ਸਿੱਖ ਸਿੱਖ ਕੌਮ ਨਾਲ ਹੀ ਏਦਾਂ ਵਤੀਰਾ ਕਿਉਂ ਹੁੰਦਾ ਹੈ?
ਸਿੱਖ ਕੌਮ ਦੇ ਨਾਲ ਹੀ ਚੁੱਭਦੇ ਆ ਜੀ ਇਹਨਾਂ ਨੂੰ। ਕਈ ਇਹੋ ਜਿਹੇ ਮਾੜੇ ਜਿਹੜੇ ਆਪਣੇ ਅਫਸਰ ਬਣੇ ਫਿਰਦੇ ਆ, ਅਫਸਰ ਬੜੇ ਬੜੇ ਚੰਗੇ ਆ, ਬੜੇ ਬੜੇ ਵਧੀਆ ਮੁਲਾਜ਼ਮ, ਅਸੀਂ ਵਿਚਰਦੇ ਆ ਸਾਰਿਆਂ ਨਾਲ, ਅੱਜ ਤੱਕ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਲੇਕਿਨ ਇਹੋ ਜਿਹਾ ਇੱਕ ASI ਲੈਵਲ ਦਾ ਬੰਦਾ ਇੰਨੀ ਵੱਡੀ ਗੱਲ ਕਰ ਦੇਵੇ ਤੇ ਕਿੱਥੇ ਨੂੰ ਜਾਂਦੀ ਗੱਲ? ਇੱਥੋਂ ਪਤਾ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਕੀ ਹੈ, ਸੋਚ ਕੀ ਹੈ, ਘਟੀਆ ਸੋਚ ਦੇ ਮਾਲਕ ਆ ਇਹ।
ਕਿਸ ਮਾਮਲੇ 'ਚ ਗਏ ਸੀ ਆਪਾਂ?
ਅਸੀਂ ਕੋਈ ਲੜਾਈ ਦਾ ਮਾਮਲਾ ਸੀ, ਉਹਦੀ ਐਫ I R the copy ਲੈਣ ਉਹਨਾਂ ਦੇ ਨਾਲ ਗਏ ਸੀ ਅਸੀਂ।
ਅੰਦਰ ਬਹਿ ਕੇ ਸਾਨੂੰ ਧੱਕੇ ਮਾਰਦਾ ਨਿਹੰਗ ਸਿੰਘਾਂ ਨੂੰ ਪੈਸੇ ਖਾ ਕੇ ਉਹ ਹੈ। ਉਹ ਬੰਦੇ ਸੱਟਾਂ ਵੱਜੀ, ਉਹਨਾਂ ਦਾ ਪਤਾ ਵੀ ਨਹੀਂ ਲੈਂਦਾ। ਜਿਹੜੇ ਬੰਦੇ ਦੇ ਰੁਪਈਏ ਖਾਦੇ ਨੇ ਉਹਨਾਂ ਦੇ ਉਹਨਾਂ ਦੇ ਪੱਕ ਕਰ ਰਿਹਾ ਉਹ ਹੈ।
ਆ ਬਾਬਾ ਜੀ, ਹੁਣ ਸਮਾਂ ਗਿਆ ਵਾਲਾ, ਕਿਸੇ ਨੂੰ ਬੋਲਣ ਨਹੀਂ ਦੇਣਾ ਜਿੰਨੀ ਟਾਈਮ ਮਰਜ਼ੀ ਹੋਏ।
ਅਸੀਂ ਉਹਦੇ ਪਲਾ ਕੇ ਗਏ ਆ ਵਿਚਾਰੇ ਦੇ ਵੀ ਯਾਰ ਸੱਟਾਂ ਵੱਜੀਆਂ ਭਾਈ, ਉਹਦੇ ਸੱਟਾਂ ਵੱਜੀਆਂ, ਉਹਦੇ ਰੁਪਈਏ ਖਾ ਕੇ ਅੰਦਰ ਵੜ ਗਏ।
ਖੜੇ ਹੋਏ ਜਿੰਨਾ ਚਿਰ।
ਇਹਨੂੰ ਸਸਪੈਂਡ ਹੋਣਾ ਚਾਹੀਦਾ ਹੈ, ਨਹੀਂ ਫਿਰ ਫੌਜਾਂ ਆਪਣੀ ਕਾਰਵਾਈ ਕਰਨਗੀਆਂ।
ਕੀ ਨਾਮ ਕੀ ਸੀ ਐਸਆਈ ਦਾ?
ਬਾਬਾ ਜੀ, ਅੱਜ ਦੀ ਜਵਾਨੀ ਬਚੀ ਸ਼ਸਤਰਾਂ ਕਰਕੇ ਆ।
ਸੁਰਿੰਦਰ ਸਿੰਘ। ਹਰੇਕ ਨੂੰ ਪੁੱਠਾ ਥਾਣਾ ਦੇਖੋ, ਥਾਣਾ ਦੇਖੋ, ਦੁਨੀਆ ਵਾਸਤੇ ਬਣਿਆ ਨਾ, ਦੁਨੀਆ ਵਾਸਤੇ ਥਾਣਾ ਬਣਿਆ ਨਾ, ਫਿਰ ਇਹ ਕਿਉਂ ਧੱਕੇ ਮਾਰਦਾ?
ਬਿਲਕੁਲ ਬਿਲਕੁਲ।
ਕੀ ਕਾਨੂੰਨ ਆ ਧੱਕੇ ਮਾਰਦਾ? ਇਹਦੇ ਕੋਲ ਅਧਿਕਾਰ ਹੈ ਕੋਈ?
ਬਾਬਾ ਜੀ, ਕੋਈ ਕਾਨੂੰਨ ਹੀ ਨਹੀਂ ਹੈਗਾ।
ਕਾਨੂੰਨੀ ਹੈ ਨਹੀਂ ਗੱਲ। ਆ ਵਕੀਲ ਸਾਹਿਬ ਖੜੇ ਸਾਡੇ ਨਾਲ, ਦੇਖੋ ਚੌਵੀ ਘੰਟੇ ਰਹਿਣੇ ਆ, ਇੰਸਪੈਕਟਰ ਖੜਾ ਆ, ਸਾਰੇ ਮੁਲਾਜ਼ਮ ਖੜੇ ਨੇ।
ਸਾਡੇ ਸਾਹਮਣੇ ਦੀ ਗੱਲ ਆ, ਵੇਖੀ ਦੇਖੀ ਗੱਲ ਆ, ਸਾਡੇ ਸਾਹਮਣੇ ਡੇਲੀ ਹੁੰਦਾ।
ਦੱਸੋ, ਅਸੀਂ ਇਹਨਾਂ ਨਾਲ ਪ੍ਰੇਮ ਕਰਦੇ ਇਹਨਾਂ ਇਹ ਖਾ ਕੇ ਰੁਪਈਆ ਉਹਨਾਂ ਦਾ ਪੱਕ ਕਰ ਰਹੇ ਹੈ।
ਇਹਨਾਂ ਨੇ ਜਿੰਨੀ ਵੀ ਜਵਾਨੀ ਨਾ ਜਵਾਨੀ ਦਾ ਘਾਣ ਕਰਤਾ ਸਿਰਫ ਇੱਕ ਪੁਲਿਸ ਚ ਹੋਣ ਕਰਕੇ।
ਇਹ ਇਹ ਚੁਰਾਸੀ ਵਾਲਾ ਇਹਨਾਂ ਨੂੰ ਖੂਨ ਮੂੰਹ ਲੱਗਿਆ ਹੋਇਆ, ਇਹਨਾਂ ਨੇ ਸਭ ਪਤਾ ਕਿੱਧਰ ਬੰਦਾ ਦੱਬਣਾ, ਕਿੱਥੇ ਠਾਣਾ, ਕਿੱਥੇ ਐਨਕਾਊਂਟਰ ਕਰਨਾ, ਸਾਰੀਆਂ ਇਹਨਾਂ ਨੇ ਪੈਟਰਨ ਪਤਾ ਨੇ। ਇਹ ਸਾਤੋਂ ਵੀ ਉਹੀ ਕਰਦੇ ਨੇ। ਇਹ ਚੁਰਾਸੀ ਵਾਲਾ ਕਾਂਡ ਕਰਨ ਨੂੰ ਫਿਰਦੇ ਆ। ਪੰਜਾਬ ਨੂੰ ਦੇਖੋ ਕਿਹੜੇ ਹਾਲਾਤਾਂ 'ਚ ਰਾ- ਰੋਲ ਕੇ ਰੱਖਤਾ।
ਕਿਸੇ ਵੀ ਜਵਾਨ ਨੂੰ ਹੀ ਖਤਮ ਨਹੀਂ ਹੋਣ ਦੇਣਾ ਅੱਜ ਦੇ ਟਾਈਮ ਤੇ।
ਨਸ਼ਾ ਵੇਖੋ ਕਿੰਨਾ ਵਿਕ ਰਿਹਾ, ਨਸ਼ੇ ਵਾਲੇ ਤਾਂ ਰੋਕੇ ਨਹੀਂ ਜਾਂਦੇ ਇਹਨਾਂ ਕੋਲ। ਤੇ ਇਹ ਕੀ ਕਰਨ ਕਰਦੇ ਆ? ਸਾਡੇ ਸਿੰਘਾਂ ਨੂੰ ਦੱਬ ਕੇ ਮਾਰਦੇ ਆ। ਅਸੀਂ ਦੱਸਾਂਗੇ ਕਿੱਦਾਂ ਦੱਬ ਕੇ ਮਾਰਦੇ ਆ।
ਨਾਲੇ ਅੰਮ- ਅੰਮ੍ਰਿਤਧਾਰੀਓ
ਇਹਨਾਂ ਨੇ ਖਾਕੀਆਂ ਪਾਈ ਹੋਈ ਆ ਨਾ, ਗੁੰਡਾਗਰਦੀ ਕਰਨ ਲਈ ਪਾਈ ਹੋਈ ਆ।
ਅੰਮ- ਅੰਮ੍ਰਿਤਧਾਰੀਓ ਹਨਾ, ਤਲਵਾਰ ਹੈਗੀ ਆ, ਗੁਰੂ ਦੇ ਸਿੰਘ ਸਜੋ, ਕੋਈ ਕਿਹੜਾ ਹਥਿਆਰ ਲੈ ਕੇ ਚੱਲੇ ਸੀ ਤੁਸੀਂ?
ਸ਼ਸਤਰ ਆ ਬਾਬਾ ਜੀ, ਸ਼ਸਤਰ ਸਿੰਘਾਂ ਦੇ ਸ਼ਸਤਰ ਹੁੰਦੇ ਆ।
ਸ਼ਸਤਰ ਹੈਗੇ ਸਾਡੇ ਗੁਰੂ ਪੀਰ ਨੇ ਸ਼ਸਤਰ। ਸਾਨੂੰ ਸਾਡੇ ਬਾਬੇ ਕਹਿੰਦੇ ਆ ਸਿੰਘ ਸਜੋ, ਅਸੀਂ ਕਾਹਦਾ ਸਿੰਘ ਸਜੀਏ? ਸਾਡੇ ਸ਼ਸਤਰ ਖੋਹਣ ਨੂੰ ਫਿਰਦੇ ਆ ਇਹ। ਅਸੀਂ ਸਿੰਘ ਸ- ਸਿੰਘ ਸਜਾਂਗੇ ਤੇ ਇਹਨਾਂ ਨੇ ਤਾਂ ਸਾਨੂੰ ਆਤੰਕਵਾਦੀ ਬਣਾ ਦੇਣਾ।
ਸਾਰੀ ਸੰਗਤ ਨੂੰ ਪਤਾ ਹੈ ਕਿ ਗਿਆਰਾਂ ਫੇਸ ਗਿਆਰਾਂ ਫੇਸ ਥਾਣੇ 'ਚ ਕਿਤੇ ਸਿੰਘ ਗਏ ਸੀ, ਕੋਈ ਕੰਮ ਹੋਣਾ ਇਹਨਾਂ ਨੂੰ, ਇਹ ਉੱਥੇ ASI ਏ ਸੁਰਿੰਦਰ ਸਿੰਘ, ਉਹ ਬਾਣੇ ਦੇ ਖਿਲਾਫ ਜਾਂ ਕੋਈ ਤਲਵਾਰਾਂ ਲੈ ਕੇ ਗਏ।
ਗਿਆਰਾਂ ਫੇਸ ਥਾਣਾ, ਸੁਰਿੰਦਰ ਐਸਆਈ ਉੱਥੇ ਸੁਰਿੰਦਰ।
ਤਲਵਾਰਾਂ ਦੇਖੋ ਸਿੰਘਾਂ ਦਾ ਹਥਿਆਰ ਆ, ਸਿੰਘਾਂ ਦਾ ਸ਼ਸਤਰ ਹੈ, ਵਿਰਾਇਤੀ ਸ਼ਸਤਰ ਹੈ ਆਪਣਾ। ਇਸ ਕਰਕੇ ਉਹ ਇਹਨਾਂ ਦੇ ਖਿਲਾਫ ਬੋਲਿਆ, ਬਾਣੇ ਦੇ ਖਿਲਾਫ, ਤਲਵਾਰਾਂ ਦੇ ਖਿਲਾਫ। ਇਸ ਕਰਕੇ ਮੈਂ ਸਗੋਂ ਬਾਹਰੋਂ ਆਇਆ, ਥੋੜਾ ਚਿਰ ਹੋਇਆ ਤੇ ਇਹਨਾਂ ਨੇ ਚੌਂਕ ਬੰਦ ਕੀਤਾ ਸੀ। ਇੱਥੇ ਇੰਸਪੈਕਟਰ ਸਾਹਿਬ ਭੇਜੇ ਆ ਪ੍ਰਸ਼ਾਸਨ ਵੱਲੋਂ, ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਉਹਨੂੰ ਵੀ ਸੱਦ ਕੇ ਜਿੱਥੇ ਉਹ ਗਲਤ ਆ ਉਹ ਆਪਣੀ ਗਲਤੀ ਮੰਨੂਗਾ ਵੀ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਾਣੇ ਨੂੰ ਗਲਤ ਬੋਲਿਆ, ਸ਼ਸਤਰਾਂ ਨੂੰ ਗਲਤ ਬੋਲਿਆ। ਤੇ ਇਸ ਕਰਕੇ ਸਾਰਾ ਇਹਨਾਂ ਦੇ ਨਾਲ ਪਿਆਰ ਨਾਲ ਗੁਰਮਤਿ ਆਇਆ ਵੀ ਉਹ ਆਪਣੀ ਗਲਤੀ ਮੰਨੇਗਾ ਸਵੇਰੇ ਆ ਕੇ। ਇਸ ਕਰਕੇ ਸਾਰਾ ਸਮਝੌਤਾ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਇਸ ਟਾਈਮ ਖੜੇ ਅਸੀਂ yps chowk ਤੇ, ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪੱਕਾ ਜਿਹੜਾ ਮੋਰਚਾ ਅਹ, ਬਕਾਇਦਾ ਦੋ ਢਾਈ ਸਾਲਾਂ ਤੋਂ ਜਿਹੜਾ ਚੱਲ ਰਿਹਾ, ਇਸ ਨੂੰ ਲੈ ਕੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਫੇਸ ਗਿਆਰਾਂ ਵਿੱਚ ਕਿਸੇ ਮਾਮਲੇ ਵਿੱਚ ਮਿਲਣ ਗਏ ਸੀਗੇ ਤੇ ਉੱਥੇ ASI ਤੇ ਸੁਰਿੰਦਰ ਕੁਮਾਰ ਆਪਣੇ ਆਪ ਨੂੰ ਦੱਸ ਦਿੰਦੇ ਨੇ, ਉਹਨੇ ਬੜੀ ਬਦਤਮੀਜ਼ੀ ਕੀਤੀ। ਕਹਿੰਦਾ ਜੀ ਹਥਿਆਰ ਲੈ ਕੇ ਤੁਸੀਂ ਅੰਦਰ ਨਹੀਂ ਆ ਰਹੇ, ਜਦਕਿ ਬਾਣੇ ਦੇ ਵਿੱਚ ਸੀ ਤਲਵਾਰਾਂ ਸੀ, ਨਾ ਕਿ ਹਥਿਆਰ ਹੈ, ਕਿਉਂਕਿ ਨਿਹੰਗਾਂ ਸਿੰਘਾਂ ਦੀ ਜਿਹੜੀ ਨਿਸ਼ਾਨੀ ਨੇ ਸ਼ਸਤਰ ਨੇ ਇਹ, ਨਾ ਕਿ ਹਥਿਆਰ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਾਬਾ ਕੁਲਵਿੰਦਰ ਸਿੰਘ ਜੀ ਨੇ ਅਹ, ਨੜਿਨਵੇਂ ਕਲੋਨੀ। ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਸਾਡੇ ਨਿਹੰਗ ਸਿੰਘ ਇੱਥੋਂ ਗਿਆਰਾਂ ਫੇਸ ਥਾਣੇ 'ਚ ਕੋਈ ਮਸਲਾ ਹੁੰਦਾ ਗਏ ਉੱਥੇ, ਉੱਥੋਂ ਕੋਈ ASI ਆ ਸੁਰਿੰਦਰ ਸਿੰਘ, ਉਹ ਬਾਣੇ ਦੇ ਖਿਲਾਫ ਬੋਲਿਆ ਤੇਗਾਂ ਦੇ, ਕਿਉਂਕਿ ਸਾਡੇ ਵਿਰਾਇਤੀ ਹਥਿਆਰ ਆ ਇਹ ਸ਼ਸਤਰ, ਇਹ ਸਾਡੇ ਪੀਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹਨਾ, ਸਿੰਘਾਂ ਦੇ। ਦੇਖੋ ਕਿ ਸ਼ਸਤਰਾਂ ਦੇ ਖਿਲਾਫ ਬੋਲਣਾ, ਬਾਣੇ ਦੇ ਖਿਲਾਫ ਬੋਲਣਾ, ਪੰਜਾਬ 'ਚ, ਪੰਜਾਬ ਤੇ ਕੋ ਪੰਜਾਬ ਸਾਡਾ ਖਾਲਸਾ ਰਾਜ ਹੈ ਪੰਜਾਬ 'ਚ। ਜੇ ਪੰਜਾਬ ਦੇ ਵਿੱਚ ਸਾਡੇ ਬਾਣੇ ਦੀ ਬੇਅਦਬੀ ਹੋ ਰਹੀ ਆ, ਪੰਜਾਬ ਦੇ ਵਿੱਚ ਸਾਡੇ ਬਾਣੇ ਸੇਫ ਨਹੀਂ, ਫਿਰ ਕਿੱਥੇ ਰਹਿਣਗੇ?
ਇਸ ਕਰਕੇ ਸਾਡੀ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ ਕਿ ਉਹਨੂੰ ਸਸਪੈਂਡ ਕੀਤਾ ਜਾਵੇ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਆਉਣ ਵਾਲੇ ਟਾਈਮ ਤੇ ਜਿਹੜਾ ਕਿ ਬਾਣੇ ਦੇ ਖਿਲਾਫ ਨਾ ਬੋਲ ਸਕੇ।
ਬਾਬਾ ਜੀ, ਸ਼ਸਤਰ ਨੇ, ਨਾ ਕਿ ਹਥਿਆਰ।
ਮਹਾਰਾਜ,
ਇਹਨਾਂ ਨੂੰ ਹਥਿਆਰ ਕਹਿ ਕੇ ਇਹ ਕਿਉਂ ਆੜ ਲਈ ਜਾਂਦੇ? ਹਾਲਾਂਕਿ ਇਹ ਦੇਖਿਆ ਜਾਵੇ ਕਿ ਸਿੱਖਾਂ ਨਾਲ ਹੀ ਏਦਾਂ ਵਤੀਰਾ ਕਿਉਂ ਹੁੰਦਾ? ਜੇ ਕੋਈ ਮੇਰੇ ਅਗਰ ਨਿਹੰਗ ਸਿੰਘ ਮੋਨਾ ਬੰਦਾ ਚਲਾ ਜਾਵੇ ਤਾਂ ਉਹਨੂੰ ਰੋਕਣਾ ਵੀ ਨਹੀਂ ਸੀ ਇਹਨਾਂ ਨੇ।
ਚਲੋ ਗੱਲ ਇਹ ਨਾ, ਗੱਲ ਬਾਣੇ ਦੀ ਹੈ। ਗੱਲ ਦੇਖੋ, ਉਹ ਮਸਲਾ ਸੀ ਉਹਨਾਂ ਦਾ ਗਲਤ ਹੈ, ਕਿਉਂਕਿ ਮੁਲਾਜ਼ਮ ਮੁਲਾਜ਼ਮ ਦਾ ਫਰਜ਼ ਬਣਦਾ ਬਾਣੇ ਦਾ ਸਤਿਕਾਰ ਕਰਨਾ, ਜਿੱਥੇ ਲੋੜ ਨੂੰ ਕਹੋ। ਪਰ ਜੇ ਅਸੀਂ ਸ਼ਸਤਰਾਂ ਦੇ ਖਿਲਾਫ ਬੋਲਾਂਗੇ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਜਿਹਦੇ ਕਰਕੇ ਅਸੀਂ ਪੂਰਾ ਭਾਰਤ ਦੇਸ਼ ਵਸਦਾ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤਗੀ ਸਭ ਕੀ। ਇਹ ਬਾਣਾ ਕਿਹਦੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਸ਼ਸਤਰ ਕਿਹਦੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ। ਜੇ ਸ਼ਸਤਰਾਂ ਦੇ ਕੋਈ ਬਾਣੇ ਦੇ ਖਿਲਾਫ ਬੋਲੇਗਾ, ਹੁਣ ਤੁਸੀਂ ਅੱਜ ਵੇਖਿਆ ਆਸਟ੍ਰੇਲੀਆ ਸ਼ੋਅ ਆ, ਉੱਥੇ ਵੀ ਕਿਰਪਾਨ ਦਾ ਮਸਲਾ ਉੱਠਿਆ, ਉੱਥੇ ਵੀ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਵਿੱਚ ਕਿਰਪਾਨ ਨਹੀਂ ਜਾਣ ਦਿੱਤੀ। ਆਪ ਉਹ ਗੁਰਸਿੱਖ ਆ ਤੇ ਉਹਦੇ ਸ਼ੋਅ ਦੇ ਵਿੱਚ ਕਿਰਪਾਨ ਨਹੀਂ ਜਾਣ ਦਿੱਤੀ। ਹੋਰ ਰਾਜਸਥਾਨ ਦਾ ਮਸਲਾ ਸੀ, ਉੱਥੇ ਕਿਰਪਾਨ ਪਾ ਕੇ ਜੱਜ ਦੇ ਪੇਪਰ ਨਹੀਂ ਦਿੰਦੇ। ਜੇ ਅਸੀਂ ਅੱਜ ਚੁੱਪ ਰਵਾਂਗੇ, ਆਉਣ ਵਾਲੇ ਟਾਈਮ ਤੇ ਸਾਡੇ ਤੇ ਸ਼ਸਤਰਾਂ ਤੇ ਹੋਰ ਕਾਰਵਾਈ ਕਰਨਗੇ। ਇਸ ਕਰਕੇ ਅਸੀਂ ਪੰਜਾਬ 'ਚ ਆਜ਼ਾਦ ਰਹਿਣਾ, ਭਾਰਤ 'ਚ ਆਜ਼ਾਦ ਰਹਿਣਾ। ਸੰਵਿਧਾਨ ਦੀ ਪੱਚੀ ਧਾਰਾ ਦੇ ਵਿੱਚ ਲਿਖਿਆ ਵੀ ਜਿਹੜਾ ਸਿੱਖ ਆ ਕਿਰਪਾਨ ਹਰ ਵੇਲੇ ਰੱਖ ਸਕਦਾ, ਦੇਸ਼ਾਂ ਵਿਦੇਸ਼ਾਂ 'ਚ ਵੀ ਰੱਖ ਸਕਦੇ ਨੇ। ਫਿਰ ਭਾਰਤ ਆ ਸਾਡਾ, ਪੰਜਾਬ ਹੈ, ਜੇ ਇੱਥੇ ਅਸੀਂ ਕਿਰਪਾਨ ਪਾ ਕੇ ਨਹੀਂ ਚੱਲ ਸਕਦੇ, ਸਾਡੇ ਸਿੰਘ ਬਾਣੇ ਦੇ ਤਿਆਰ ਬਰ ਤਿਆਰ ਰਹਿ ਸਕਦੇ, ਕਿੱਥੇ ਰਹਿਣਗੇ?
ਬਿਲਕੁਲ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ, ਉਸ ਨੂੰ ਸਸਪੈਂਡ ਕੀਤਾ ਜਾਂਦਾ ਹੈ ਜਾਂ ਮਾਫੀ ਮੰਗਾ ਕੇ ਕਹਿੰਦੇ ਵੀ ਮੌਕੇ ਤੇ ਆਵੇ ਔਰ ਮਾਫੀ ਮੰਗੇ। ਜਿਸ ਹਿਸਾਬ ਨਾਲ ਉਹਨਾਂ ਨੂੰ ਹਥਿਆਰ ਲੈ ਕੇ ਕਿਹਾ ਵੀ ਬਾਹਰ ਕੱਢੋ, ਹਾਲਾਂਕਿ ਹਥਿਆਰ ਨਹੀਂ, ਇਹ ਸ਼ਸਤਰ ਹੈ ਇਹਨਾਂ ਦੇ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਸੀਗੇ। ਹਾਲਾਂਕਿ ਉਹ ਜਿਹੜੇ ਥਾਣੇ ਨੇ ਪਬਲਿਕ ਲਈ ਬਣੇ ਹੋਏ ਨੇ, ਪਬਲਿਕ ਦੀ ਆਵਾਜ਼ ਸੁਣਨ ਲਈ ਬਣੇ ਨੇ, ਪਬਲਿਕ ਦਾ ਦੁੱਖ ਸੁੱਖ ਸੁਣਨ ਨੂੰ ਬਣੇ ਨੇ, ਪਰ ਜੇ ਅਗਰ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਇੱਕ ASI ਲੈਵਲ ਦਾ ਬੰਦਾ ਬਾਣਿਆਂ ਦੇ ਵਿੱਚ ਆਏ ਨਿਹੰਗ ਸਿੰਘਾਂ ਨੂੰ ਬਾਹਰ ਕੱਢ ਸਕਦਾ ਤੇ ਆਮ ਬੰਦੇ ਨਾਲੋਂ ਕਿਹੋ ਜਿਹਾ ਸਲੂਕ ਕਰੂਗਾ? Mohali Rozana Spokesman ਲਈ ਭੁਪਿੰਦਰ ਬੱਬਰ।